ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤ ਨੂੰ ਧੰਨ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈ ਹੋਵੇ, ਜਿਹੜੀ ਕਿ 5 ਤਰੀਕ ਨੂੰ ਆ ਰਹੇ ਹਨ। ਸੋ ਉਹਨਾਂ ਦੇ ਪਰਸਾਏ ਜੋ ਕਵੀ ਦਰਬਾਰ ਸਜਾਇਆ ਗਿਆ ਔਰ ਇਹ ਉਪਰਾਲਾ ਹਮੇਸ਼ਾ ਦੀ ਤਰ੍ਹਾਂ ਬਲਵੰਤ ਸਿੰਘ ਲਿੱਤਰਾਂਵਾਲੇ, ਜਿਨ੍ਹਾਂ ਨੇ ਕਵੀਆਂ ਦੇ ਨਾਲ ਕੰਟੈਕਟ ਕਰਕੇ ਔਰ ਇਹੋ ਜਿਹੇ ਪ੍ਰੋਗਰਾਮਾਂ ਨੂੰ ਸਮੇਂ-ਸਮੇਂ ਸਿਰ ਔਰ ਜਦੋਂ ਵੀ ਕੋਈ ਪੁਰਬ ਆਵੇ ਜਾਂ ਸ਼ਹੀਦਾਂ ਦਾ ਪ੍ਰੋਗਰਾਮ ਹੈ, ਜ਼ਰੂਰ ਕਵੀਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇੱਥੇ ਕਵਿਤਾ ਪੜ੍ਹਵਾਉਂਦੇ ਹਨ, ਕਿਉਂਕਿ ਇੱਕ ਜਿੱਥੇ ਜਿੱਥੇ ਆਪਾਂ ਕੀਰਤਨ, ਢਾਡੀ ਔਰ ਕਵੀਸ਼ਰ ਔਰ ਇਸ ਦੇ ਨਾਲ ਨਾਲ ਹੀ ਕਵੀ ਦਰਬਾਰ ਵੀ ਪ੍ਰਮਾਣਿਤ ਹਨ, ਜਿਨ੍ਹਾਂ ਦੀ ਰੀਤ ਸੰਭਲ ਸਾਹਿਬ ਹੋਣੀਂ ਪਹਿਲਾਂ ਦੱਸ ਹੀ ਗਏ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਤੋਂ ਸ਼ੁਰੂ ਕੀਤੀ ਸੀ। ਇਹ ਜੋ ਬੀੜਾ ਹੈ, ਅਗਾਂਹ ਤੋਂ ਅਗਾਂਹ ਚੱਲਦਾ ਚੱਲਦਾ ਬਲਵੰਤ ਸਿੰਘ ਲਿੱਤਰਾਂ ਵਾਲਿਆਂ ਨੇ ਸ਼ੁਰੂ ਕੀਤਾ ਸੀ ਬਹੁਤ ਸਮਾਂ ਪਹਿਲਾਂ, ਉਹਨੂੰ ਲੈ ਕੇ ਚੱਲਦੇ ਆ, ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਹੈ। ਇਹਨਾਂ ਕਰਕੇ ਸਾਨੂੰ ਵੀ ਕੁਛ ਕਵਿਤਾ ਪੜ੍ਹਨ ਦਾ, ਕੁਛ ਲਿਖਣ ਦਾ ਸ਼ੌਂਕ ਪਿਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਕਵੀ ਦਰਬਾਰ ਹੁੰਦੇ ਰਹਿਣ ਹੋਰ ਵੀ, ਕਿਉਂਕਿ ਕਈ ਵਾਰੀ ਕੋਈ ਕਲਾ ਹੁੰਦੀ ਆ ਆਦਮੀ ਦੇ ਕੋਲ, ਲੇਕਿਨ ਉਹ ਬਾਹਰ ਨਹੀਂ ਆਉਂਦੀ। ਜੇ ਇਹੋ ਜਿਹੇ ਪ੍ਰੋਗਰਾਮ ਹੋਣਗੇ, ਉਹਨਾਂ ਨੂੰ ਹੋਰ ਸ਼ੌਂਕ ਆਏਗਾ, ਲਿਖਣ ਦਾ ਆਏਗਾ, ਬੋਲਣ ਦਾ ਆਏਗਾ। ਤਾਂ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜੋ ਗੁਰ ਇਤਿਹਾਸ ਆ, ਜੋ ਦਸਾਂ ਪਾਤਸ਼ਾਹਾਂ ਦਾ ਇਤਿਹਾਸ ਆ ਜਾਂ ਆਪਣਾ ਸਿੱਖ ਇਤਿਹਾਸ ਆ, ਉਹਨਾਂ ਬਾਰੇ ਬੋਲਣ ਦਾ, ਉਹਨਾਂ ਬਾਰੇ ਲਿਖਣ ਦਾ ਜ਼ਰੂਰ ਜਜ਼ਬਾ ਪੈਦਾ ਹੋਵੇ। ਇਸੇ ਕਰਕੇ ਇਹ ਕਵੀ ਦਰਬਾਰ ਸਜਾਏ ਜਾਂਦੇ ਹਨ। ਆਓ ਆਪਾਂ ਕਵਿਤਾ ਨਾਲ ਜੁੜਦੇ ਹਾਂ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਸਿੱਖੀ ਦਾ ਜੋ ਵੱਡੀ ਦੇਣ ਸਾਡੇ ਮੁੱਢਲੇ ਗੁਰੂ ਹਨ, ਉਹਨਾਂ ਤੋਂ ਹੀ ਇਹ ਸ਼ੁਰੂ ਹੋਈ ਹੈ। ਸੋ ਉਹਨਾਂ ਦਾ ਆਪਾਂ ਇਤਿਹਾਸ ਪੜ੍ਹੀਏ। ਜਿੱਥੇ ਜਿੱਥੇ ਆਪਾਂ ਕੀਰਤਨ ਸੁਣਦੇ ਹਾਂ, ਇਤਿਹਾਸ ਨੂੰ ਪੜ੍ਹ ਕੇ ਆਪਾਂ ਨੂੰ ਫੇਰ ਪਤਾ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਦੀ ਕਿੰਨੀ ਵਡਿਆਈ ਹੈ ਸਾਰੇ ਸੰਸਾਰ ਦੇ ਵਿੱਚ। ਆਓ ਚੱਲਦੇ ਹਾਂ ਆਪਾਂ ਕਵਿਤਾ ਵੱਲ। ਗੁੱਝੀਆਂ ਪੀੜਾਂ ਧਰਤ ਦੀਆਂ ਤੇ ਕਾਇਨਾਤ ਕੁਰਲਾਈ ਸੀ। ਚਾਰੇ ਪਾਸੇ ਹਨੇਰ ਸੀ ਛਾਇਆ, ਨਾ ਦਿੰਦਾ ਕੁਝ ਦਿਖਾਈ ਸੀ। ਖੰਭ ਲਾ ਕੇ ਧਰਮ ਸੀ ਉੱਡਿਆ, ਤਪਦੀ ਪਈ ਲੁਕਾਈ ਸੀ। ਫਿਰ ਗੁਰੂ ਨਾਨਕ ਅਵਤਾਰ ਧਾਰਿਆ, ਵਿੱਚ ਤਲਵੰਡੀ ਜੋਤ ਜਗਾਈ ਸੀ। ਐਸੇ ਨਾਮ ਦੇ ਛੱਟੇ ਮਾਰੇ, ਜਗਤ ਜਲੰਦਾ ਠਾਰ ਗਿਆ। ਚੰਨ ਏ ਮਾਤਾ ਤ੍ਰਿਪਤਾ ਦਾ, ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ।
ਚੜ੍ਹ ਪਿਆ ਧਰਤ ਸੋਧਣ ਦੇ ਲਈ, ਚੜ੍ਹ ਪਿਆ ਧਰਤ ਸੋਧਣ ਦੇ ਲਈ, ਬਾਲਾ ਤੇ ਮਰਦਾਨਾ ਲੈ ਕੇ, ਵਹਿਮ ਭਰਮ ਪਖੰਡ ਮਿਟਾਉਣਾ, ਸੱਚ ਦਾ ਨਾਲ ਖਜ਼ਾਨਾ ਲੈ ਕੇ, ਸਿੱਧਾਂ ਨੂੰ ਹੈ ਸਿੱਧੇ ਕਰਨਾ, ਸਿੱਧਾਂ ਨੂੰ ਹੈ ਸਿੱਧੇ ਕਰਨਾ, ਵਲ ਕੱਢਣੇ ਕੰਧਾਰੀਆਂ ਦੇ, ਰਾਖਸ਼ਾਂ ਤੋਂ ਹੈ ਦੇਵਤੇ ਬਣਨੇ, ਰਾਖਸ਼ਾਂ ਤੋਂ ਹੈ ਦੇਵਤੇ ਬਣਨੇ, ਹੰਕਾਰ ਮਿਟਣੇ ਹੰਕਾਰੀਆਂ ਦੇ। ਪਰਬਤ ਉੱਤੇ ਪੰਜਾ ਲਾ ਕੇ ਲਾ ਡੁੱਬਦੇ ਬੇੜੇ ਪਾਰ ਗਿਆ। ਚੰਨ ਏ ਮਾਤਾ ਤ੍ਰਿਪਤਾ ਦਾ ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਤੇ ਬਾਬੇ ਦਾ ਰੱਬ ਬੜਾ ਅਨੋਖਾ, ਬਾਬੇ ਦਾ ਰੱਬ ਬੜਾ ਅਨੋਖਾ, ਝੁੱਗੀਆਂ ਦੇ ਵਿੱਚ ਰਹਿੰਦਾ ਏ, ਗੂੰਗੇ ਦੀਆਂ ਗੁੱਝੀਆਂ ਰਮਜ਼ਾਂ ਨੂੰ ਨੇੜੇ ਹੋ ਸੁਣ ਲੈਂਦਾ ਏ। ਮਾਇਆ ਉੱਤੇ ਡੁੱਲਦਾ ਨਹੀਂ, ਮਾਇਆ ਉੱਤੇ ਡੁੱਲਦਾ ਨਹੀਂ, ਮਜ਼ਦੂਰ ਦੀ ਜਾਤ 'ਚ ਵਸਦਾ ਹੈ। ਦੁਖੀ ਦੇ ਹੰਝੂ ਵਹਿਣ ਨਹੀਂ ਦਿੰਦਾ, ਦੁਖੀ ਦੇ ਹੰਝੂ ਵਹਿਣ ਨਹੀਂ ਦਿੰਦਾ, ਨਿਮਾਣਿਆਂ ਦੀ ਪਤ ਰੱਖਦਾ ਹੈ। ਨਵਾਂ ਜੀਵਨ ਬਖਸ਼ ਹੈ ਦਿੰਦਾ, ਨਵਾਂ ਜੀਵਨ ਬਖਸ਼ ਹੈ ਦਿੰਦਾ, ਜੋ ਜ਼ਿੰਦਗੀ ਤੋਂ ਹਾਰ ਗਿਆ। ਚੰਨ ਏ ਮਾਤਾ ਤ੍ਰਿਪਤਾ ਦਾ ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਧਰਮ ਦੀ ਹੱਟੀ ਖੋਲ੍ਹੀ ਬੈਠਾ, ਧਰਮ ਦੀ ਹੱਟੀ ਖੋਲ੍ਹੀ ਬੈਠਾ, 13 13 ਤੋਲੀ ਜਾਂਦਾ, ਸਤਨਾਮ ਦੀ ਛੈਬਰ ਲਾ ਕੇ ਵਾਹਿਗੁਰੂ ਵਾਹਿਗੁਰੂ ਬੋਲੀ ਜਾਂਦਾ। ਧਰਮ ਦੇ ਠੇਕੇਦਾਰਾਂ ਦੇ ਵੀ, ਧਰਮ ਦੇ ਠੇਕੇਦਾਰਾਂ ਦੇ ਵੀ ਪਰਦੇ ਸਾਰੇ ਫੋਲੀ ਜਾਂਦਾ। ਮੋਦੀ ਖਾਨਾ ਲੁਟਾ ਕੇ ਵੀ ਬੂਹੇ ਬਹਿਸ਼ਤ ਦੇ ਖੋਲ੍ਹੀ ਜਾਂਦਾ। ਅੱਜ ਤੱਕ ਸੌਦਾ ਮੁੱਕਿਆ ਨਹੀਂ, ਅੱਜ ਤੱਕ ਸੌਦਾ ਮੁੱਕਿਆ ਨਹੀਂ, ਕੈਸਾ ਕਰ ਵਪਾਰ ਗਿਆ। ਚੰਨ ਏ ਮਾਤਾ ਤ੍ਰਿਪਤਾ ਦਾ ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਕਿਧਰੇ ਰੀਠੇ ਮਿੱਠੇ ਕੀਤੇ, ਕਿਧਰੇ ਰੀਠੇ ਮਿੱਠੇ ਕੀਤੇ, ਛੱਡੀ ਜ਼ਹਿਰ ਸੀ ਨਾਗਾਂ ਨੇ, ਜਾਦੂਗਰ ਵੀ ਕੀਲ ਬਿਠਾਏ ਗੁਰਬਾਣੀ ਦਿਆਂ ਰਾਗਾਂ ਨੇ। ਕੌਤਕ ਬਾਬੇ ਕਈ ਰਚਾਏ, ਕੌਤਕ ਬਾਬੇ ਕਈ ਰਚਾਏ, ਕਿਧਰੇ ਫੇਰਿਆ ਮੱਕਾ ਸੀ, ਚਾਰੇ ਪਾਸੇ ਦੇਖ ਕੇ ਕਾਜੀ ਹੋਇਆ ਹੱਕਾ ਬੱਕਾ ਸੀ। ਰੱਬ ਤਾਂ ਬੰਦਿਆ ਅੰਦਰ ਵਸਦਾ, ਰੱਬ ਤਾਂ ਬੰਦਿਆ ਅੰਦਰ ਵਸਦਾ, ਤੂੰ ਕਿਉਂ ਢੂੰਡਣ ਬਾਹਰ ਗਿਆ? ਚੰਨ ਏ ਮਾਤਾ ਤ੍ਰਿਪਤਾ ਦਾ ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਧੁਰ ਕੀ ਬਾਣੀ ਆਈ ਮਰਦਾਨੇ, ਧੁਰ ਕੀ ਬਾਣੀ ਆਈ ਮਰਦਾਨੇ, ਛੇੜ ਰਬਾਬ ਦੀਆਂ ਤਾਰਾਂ ਨੂੰ, ਇੱਕ ਇੱਕ ਸਾਹ ਬੜਾ ਕੀਮਤੀ, ਨਹੀਂ ਮਿਲਣਾ ਮੁੱਲ ਹਜ਼ਾਰਾਂ ਨੂੰ। ਪੰਜ ਚੋਰਾਂ ਨੂੰ ਵੱਸ ਹੈ ਕਰਦੀ, ਇਹ ਪੰਜ ਚੋਰਾਂ ਨੂੰ ਵੱਸ ਹੈ ਕਰਦੀ, ਮਨ ਚੋਂ ਕੱਢੇ ਵਿਕਾਰਾਂ ਨੂੰ। ਦੋਹੀਂ ਜਹਾਨੀ ਸਹਾਈ ਹੋਵੇ, ਦੋਹੀਂ ਜਹਾਨੀ ਸਹਾਈ ਹੋਵੇ, ਉੱਚੇ ਕਰੇ ਕਿਰਦਾਰਾਂ ਨੂੰ। ਜਿਸ ਨੇ ਵੀ ਇਹ ਗਾਈ ਦਿਲ ਤੋਂ, ਜਿਸ ਨੇ ਵੀ ਇਹ ਗਾਈ ਦਿਲ ਤੋਂ, ਜੀਵਨ ਉਹ ਸਵਾਰ ਗਿਆ। ਚੰਨ ਏ ਮਾਤਾ ਤ੍ਰਿਪਤਾ ਦਾ ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਅਖੀਰਲਾ ਬੰਦ ਹੈ ਜੀ।
ਪੁਰਬ ਮਨਾਉਣੇ ਤਾਂ ਹੀ ਸਫਲੇ, ਪੁਰਬ ਮਨਾਉਣੇ ਤਾਂ ਹੀ ਸਫਲੇ, ਗੁਰਬਾਣੀ ਦੀ ਮੰਨੀਏ ਜੇ, ਸੱਚ ਦੇ ਮਾਰਗ ਚੱਲੀਏ ਸਾਰੇ, ਸੱਚ ਦੇ ਮਾਰਗ ਚੱਲੀਏ ਸਾਰੇ, ਗੱਲ ਪੱਲੇ ਨਾਲ ਬੰਨ੍ਹੀਏ ਜੇ, ਮੰਗੀਆਂ ਮੁਰਾਦਾਂ ਮਿਲਦੀਆਂ ਇੱਥੋਂ, ਮੰਗੀਆਂ ਮੁਰਾਦਾਂ ਮਿਲਦੀਆਂ ਇੱਥੋਂ। ਤੇ ਜਿਹੜਾ ਇੱਥੇ ਝੁਕ ਜਾਂਦਾ, ਕਿਲਬਿਖ ਪਾਪ ਧੋਤੇ ਜਾਂਦੇ, ਗੇੜ 84 ਮੁੱਕ ਜਾਂਦਾ। ਸੱਚਖੰਡ ਅੰਦਰ ਥਾਂ ਹੈ ਮਿਲਦੀ, ਸੱਚਖੰਡ ਅੰਦਰ ਥਾਂ ਹੈ ਮਿਲਦੀ। ਕੰਗਾ ਦਸ ਨਿਰੰਕਾਰ ਗਿਆ, ਚੰਨ ਏ ਮਾਤਾ ਤ੍ਰਿਪਤਾ ਦਾ, ਥਾਂ ਥਾਂ ਤੇ ਨੂਰ ਖਿਲਾਰ ਗਿਆ, ਥਾਂ ਥਾਂ ਤੇ ਨੂਰ ਖਿਲਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਨਿਭਾਇਆ ਏ ਸਾਥ ਏਦਾਂ ਸਾਥੀ ਮਰਦਾਨੇ ਨੇ, ਦੋਸਤੀ ਹੈ ਕਿਹਨੂੰ ਕਹਿੰਦੇ ਤੱਕਿਆ ਜ਼ਮਾਨੇ ਨੇ, ਦੋਸਤੀ ਹੈ ਕਿਹਨੂੰ ਕਹਿੰਦੇ। ਚਾਰੇ ਪਾਸੇ ਜੱਗ ਵਿੱਚ ਛਾਇਆ ਹਨੇਰ ਹੈ, ਚਾਰੇ ਪਾਸੇ ਜੱਗ ਵਿੱਚ ਛਾਇਆ ਹਨੇਰ ਹੈ, ਵੰਡਣਾ ਹੈ ਚਾਨਣ ਹੁਣ ਲਾਉਣੀ ਨਾ ਦੇਰ ਹੈ, ਵੰਡਣਾ ਹੈ ਚਾਨਣ ਹੁਣ ਲਾਉਣੀ ਨਾ ਦੇਰ ਹੈ। ਚਾੜ੍ਹਨੀ ਸਵੇਰ ਹੈ, ਚਾੜ੍ਹਨੀ ਸਵੇਰ ਹੈ, ਤੇਰੇ ਹੀ ਤਰਾਨੇ ਨੇ। ਨਿਭਾਇਆ ਏ ਸਾਥ ਏਦਾਂ ਸਾਥੀ ਮਰਦਾਨੇ ਨੇ, ਨਿਭਾਇਆ ਏ ਸਾਥ।
ਵਾਹ ਜੀ ਵਾਹ।
ਬਾਬੇ ਦੇ ਬੋਲ ਹੁਣ ਬਣੀ ਜਾਂਦੇ ਬਾਣੀ ਨੇ, ਬਾਬੇ ਦੇ ਬੋਲ ਹੁਣ ਬਣੀ ਜਾਂਦੇ ਬਾਣੀ ਨੇ, ਰਮਜ ਪਛਾਣੀ ਬਸ ਸਫਰਾਂ ਦੇ ਹਾਣੀ ਨੇ, ਰਮਜ ਪਛਾਣੀ ਬਸ ਸਫਰਾਂ ਦੇ ਹਾਣੀ ਨੇ। ਉਂਗਲਾਂ ਦੇ ਪੋਟਿਆਂ ਤੇ, ਉਂਗਲਾਂ ਦੇ ਪੋਟਿਆਂ ਤੇ ਸੁਰਾਂ ਦੇ ਖਜ਼ਾਨੇ ਨੇ, ਨਿਭਾਇਆ ਏ ਸਾਥ ਏਦਾਂ ਸਾਥੀ ਮਰਦਾਨੇ ਨੇ, ਨਿਭਾਇਆ ਏ ਸਾਥ ਏਦਾਂ।
ਪਹਾੜਾਂ ਦੀਆਂ ਕੰਦਰਾਂ ਤਾਂ ਰੇਗਿਸਤਾਨਾਂ ਵਿੱਚ, ਪਹਾੜਾਂ ਦੀਆਂ ਕੰਦਰਾਂ ਤਾਂ ਰੇਗਿਸਤਾਨਾਂ ਵਿੱਚ, ਰਾਤਾਂ ਸੀ ਗੁਜ਼ਾਰੀਆਂ ਮੜ੍ਹੀਆਂ ਮਸਾਣਾਂ ਵਿੱਚ, ਰਾਤਾਂ ਸੀ ਗੁਜ਼ਾਰੀਆਂ ਮੜ੍ਹੀਆਂ ਮਸਾਣਾਂ ਵਿੱਚ। ਰੋੜਾਂ ਦੀ ਵਿਛਾਈ ਕੀਤੀ, ਰੋੜਾਂ ਦੀ ਵਿਛਾਈ ਕੀਤੀ, ਨਾਹੀਂ ਕੋਲ ਸ਼ਮਿਆਨੇ ਨੇ। ਨਿਭਾਇਆ ਏ ਸਾਥ ਏਦਾਂ ਸਾਥੀ ਮਰਦਾਨੇ ਨੇ, ਨਿਭਾਇਆ ਏ ਸਾਥ ਏਦਾਂ। ਜਿੱਥੇ ਜਿੱਥੇ ਲੋੜ ਪਈ ਸ਼ਬਦ ਸੀ ਉਚਾਰਿਆ, ਜਿੱਥੇ ਜਿੱਥੇ ਲੋੜ ਪਈ ਸ਼ਬਦ ਸੀ ਉਚਾਰਿਆ। ਬਾਣੀ ਦੇ ਰਾਗਾਂ ਨੂੰ ਰਬਾਬੀ ਨੇ ਸ਼ਿੰਗਾਰਿਆ, ਬਾਣੀ ਦੇ ਰਾਗਾਂ ਨੂੰ ਰਬਾਬੀ ਨੇ ਸ਼ਿੰਗਾਰਿਆ। ਤਪਦੀ ਲੁਕਾਈ ਕੰਘਾ, ਤਪਦੀ ਲੁਕਾਈ ਕੰਘਾ ਠਾਰ ਗਏ ਮਸਤਾਨੇ ਨੇ। ਨਿਭਾਇਆ ਏ ਸਾਥ ਏਦਾਂ ਸਾਥੀ ਮਰਦਾਨੇ ਨੇ, ਨਿਭਾਇਆ ਏ ਸਾਥ ਏਦਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।